ਮਿੱਤਰ, ਦੋਸਤ ਮਿੱਤਰ ਵੀ ਉਹਦੀ ਗੋਲੀ ਦੀ ਭੇਂਟ ਚੜ੍ਹੇ ਆ। ਉਸ ਗੱਲ ਦਾ ਮੈਨੂੰ ਅਫਸੋਸ ਆ ਬਹੁਤ ਸਾਲਾਂ ਤੋਂ ਵੀ ਜੇ ਕਿਤੇ ਮੈਨੂੰ ਇਹ ਪਤਾ ਹੁੰਦਾ ਵੀ ਇਹਦੇ ਉਹਨਾਂ ਨਾਲ ਰੰਜਿਸ਼ਾਂ ਏ, ਇਹਨੇ ਉਹਦਾ ਕੁਝ ਕਰਨਾ ਹੈ।
ਔਨ ਕੈਮਰਾ ਜ਼ਿਕਰ ਕਰੋਗੇ ਕਿਹੜਾ ਖਾਸ ਸੀ ਜਿਹੜਾ ਦਵਿੰਦਰ ਦੀ ਗੋਲੀ ਚੜ੍ਹੇ?
ਨਹੀਂ ਬੜੇ ਸੀ, ਕੋਈ ਨਹੀਂ, ਚਲੋ ਆਪਾਂ ਹੁਣ ਦੱਬੇ ਹੀ ਮੁਰਦੇ ਕਾਹਨੂੰ ਫੋੜਨੇ ਆ।
ਰਵੀ ਖਵਾਜੇਕੇ ਦਾ ਜ਼ਿਕਰ ਕਰ ਰਹੇ ਹੋ?
ਉਹਦਾ ਵੀ ਛੋਟਾ ਭਰਾ ਸੀ ਮੇਰਾ, ਹਾਂ, ਉਹਦਾ ਵੀ ਜੇ ਮੈਨੂੰ ਪਤਾ ਹੁੰਦਾ ਜ਼ਰੂਰ ਮੈਂ, ਕਿਉਂਕਿ ਹੁਣ ਮੈਨੂੰ ਮੇਰੇ ਮਨ 'ਚ ਇਹ ਸਾਰੀ ਜ਼ਿੰਦਗੀ ਅਫਸੋਸ ਰਹਿਣਾ ਜਦੋਂ ਤੱਕ ਮੈਂ ਜਿਉਂਦਾ ਰਹੂੰਗਾ।
ਹੂੰ। ਦਵਿੰਦਰ ਨੂੰ ਲੈ ਕੇ ਇਹ ਵੀ ਕਿਹਾ ਜਾਂਦਾ ਸੀ ਕਿ ਜਦੋਂ ਤੱਕ ਉਹ ਤੱਕ ਉਹ ਜਿਉਂਦਾ ਸੀ ਨਾ, ਤੇ ਆ ਬਾਘੇ ਪੁਰਾਣੇ ਹਲਕੇ 'ਚ ਨਸ਼ੇ ਦਾ ਕੋਈ ਨੇੜੇ ਤੇੜੇ ਵੀ ਨਹੀਂ ਸੀਗਾ, ਇੰਨਾ ਜ਼ਿਆਦਾ ਦਬਦਬਾ ਸੀ ਵੀ ਦਵਿੰਦਰ ਦਾ।
ਹੁਣ ਮੈਂ ਜਿਹੜੀ ਤੁਹਾਨੂੰ ਗੱਲ ਕਹੀ ਹੈ, ਜਿਹੜੀਆਂ ਹਸਤੀਆਂ ਦਾ ਮੈਂ ਜ਼ਿਕਰ ਕੀਤਾ, ਇਹੀ ਤਾਂ ਸਾਡੇ ਇਲਾਕੇ ਨੂੰ ਫਾਇਦਾ ਸੀ ਉਹਨਾਂ ਦਾ।
ਹੂੰ।
ਹੁਣ ਜੇ ਉਹ ਇਸ ਰਾਹ ਤੇ ਤੁਰ ਪਿਆ ਸੀ ਕਿ ਨਸ਼ੇ ਦਾ ਖਾਤਮਾ ਕਰਨਾ ਹੈ, ਚੰਗਿਆਈ ਨੂੰ ਅੱਗੇ ਲੈ ਕੇ ਆਉਣਾ, ਬੁਰੇ ਲੋਕਾਂ ਨੂੰ ਪਾਸੇ ਕਰਨਾ, ਤਸਕਰਾਂ ਨੂੰ ਸਮਝਾਉਣਾ ਹੈ, ਸੋਧੇ ਲਾਉਣੇ ਆ, ਤੇ ਫਿਰ ਉਹਦੇ ਕਤਲ ਦਾ, ਉਹਦੇ ਐਨਕਾਊਂਟਰ ਦਾ ਮਸਲਾ ਵੀ ਇਹੀ ਬਣਿਆ ਨਾ।
ਜੀ। ਹੂੰ। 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 ਜੀ। ਹੂੰ।
ਚੰਗੇ ਲੋਕਾਂ ਦਾ ਖਾਤਮਾ ਹੋਣ ਦਾ ਕਾਰਨ ਵੀ ਇਹੀ ਹੈ ਨਾ। ਠੀਕ ਹੈ, ਵਰਗਲਾ ਕੇ ਕਿਸੇ ਦੇ ਦੋਸਤੀ ਮਿੱਤਰਤਾ ਪਿੱਛੇ ਚਲੇ ਜਾਂਦੇ ਆ।
ਹੂੰ।
ਮੇਰੇ ਤੇ ਪਰਚੇ ਜਿੰਨੇ ਹੋਏ ਆ, ਮੇਰੀ ਕੋਈ ਨਿੱਜੀ ਲੜਾਈ ਨਹੀਂ ਸੀ ਕਿਸੇ ਨਾਲ, ਇੱਕ ਇੱਕ ਅੱਧੇ ਪਰਚੇ ਨੂੰ ਛੱਡ ਕੇ, ਤੇ ਦੋਸਤਾਂ ਮਿੱਤਰਾਂ ਪਿੱਛੇ ਹੋਏ ਆ ਪਰਚੇ ਸਾਰੇ।
ਜੀ। ਹੂੰ।
ਤੇ ਉਹ ਇਹ ਵੀ ਇੱਕ ਜਿਹਦੇ ਪਿੱਛੇ ਲੜਿਆ ਸੀ, ਜਿਹਦੇ ਪਿੱਛੇ ਗਿਆ ਸੀ, ਦੋਸਤ ਮਿੱਤਰ ਪਿੱਛੇ ਗਿਆ। ਹਾਲਾਂਕਿ ਚਲੋ ਕਈ ਮੇਰੇ ਪਿਆਰੇ ਮਿੱਤਰ, ਦੋਸਤ ਮਿੱਤਰ ਵੀ ਉਹਦੀ ਗੋਲੀ ਦੀ ਭੇਂਟ ਚੜ੍ਹੇ ਆ। ਉਸ ਗੱਲ ਦਾ ਮੈਨੂੰ ਅਫਸੋਸ ਆ ਬਹੁਤ ਸਾਲਾਂ ਤੋਂ ਵੀ ਜੇ ਕਿਤੇ ਮੈਨੂੰ ਇਹ ਪਤਾ ਹੁੰਦਾ ਵੀ ਇਹਦੇ ਉਹਨਾਂ ਨਾਲ ਰੰਜਿਸ਼ਾਂ ਏ, ਇਹਨੇ ਉਹਦਾ ਕੁਝ ਕਰਨਾ ਹੈ।
ਹੂੰ। ਔਨ ਕੈਮਰਾ ਜ਼ਿਕਰ ਕਰੋਗੇ ਕਿਹੜਾ ਖਾਸ ਸੀ ਜਿਹੜਾ ਦਵਿੰਦਰ ਦੀ ਗੋਲੀ ਚੜ੍ਹੇ?
ਨਹੀਂ ਬੜੇ ਸੀ, ਕੋਈ ਨਹੀਂ, ਚਲੋ ਆਪਾਂ ਹੁਣ ਦੱਬੇ ਹੀ ਮੁਰਦੇ ਕਾਹਨੂੰ ਫੋੜਨੇ ਆ।
ਰਵੀ ਖਵਾਜੇਕੇ ਦਾ ਜ਼ਿਕਰ ਕਰ ਰਹੇ ਹੋ?
ਰਵੀ ਛੋਟਾ ਭਰਾ ਸੀ ਮੇਰਾ, ਹਾਂ, ਉਹਦਾ ਵੀ ਜੇ ਮੈਨੂੰ ਪਤਾ ਹੁੰਦਾ ਜ਼ਰੂਰ ਮੈਂ, ਕਿਉਂਕਿ ਹੁਣ ਮੈਨੂੰ ਮੇਰੇ ਮਨ 'ਚ ਇਹ ਸਾਰੀ ਜ਼ਿੰਦਗੀ ਅਫਸੋਸ ਰਹਿਣਾ ਜਦੋਂ ਤੱਕ ਮੈਂ ਜਿਉਂਦਾ ਰਹੂੰਗਾ ਕਿ ਯਾਰ ਜੇ ਮੈਨੂੰ ਪਤਾ ਲੱਗ ਜਾਂਦਾ ਵੀ ਇਹਨੂੰ ਧਮਕੀ ਆਈ ਹੈ ਨਾ, ਉਹਨੇ ਕਮਲੇ ਨੇ ਦੱਸਿਆ ਮੈਨੂੰ।
ਹੂੰ। ਹੂੰ। ਜੀ।
ਉਹ ਵੀ ਮੁੰਡਾ ਐ ਸੀ, ਦਲੇਰ ਸੀ, ਚੰਗਾ ਸੀ, ਉਹਨੇ ਵੀ ਨਹੀਂ ਦੱਸਿਆ ਕਿ ਬਾਈ ਆਪਣਾ ਕੋਈ ਮਸਲਾ ਹੈ ਯਾਰ।
ਹੂੰ।
ਜਿਵੇਂ ਹੁਣ ਬੱਬੂ ਮਾਨ ਨੂੰ ਧਮਕੀ ਆਈ, ਉਹਨੇ ਮੈਨੂੰ ਦੱਸਤਾ ਕਿ ਆਪਣੇ ਇਲਾਕੇ ਦਾ ਮੁੰਡਾ ਹੈ ਤੇ ਤੇਰੀ ਕਿਵੇਂ ਹੈ?
ਬਿਲਕੁਲ। ਹੂੰ। ਹੂੰ।
ਉਹਦੇ ਨਾਲ ਮੈਂ ਕਿਹਾ ਮੇਰੀ ਨਹੀਂ ਬਣਦੀ।
ਹੂੰ।
ਤੇ ਕਹਿੰਦਾ ਯਾਰ ਬਣਾਈ ਦੀ ਹੁੰਦੀ ਹੈ ਇਹੋ ਜਿਹੇ ਨੌਜਵਾਨਾਂ ਨਾਲ, ਹੱਸ ਕੇ ਕਹਿੰਦਾ ਮੈਂ ਨਹੀਂ।
ਹੂੰ।
ਚਲੋ ਫਿਰ ਵੀ ਖੈਰ ਮੈਂ ਉਹਦੇ ਤਾਇਆ ਜੀ ਨੂੰ ਦਿੱਤਾ ਸੀ ਮੈਸੇਜ ਜਾ ਕੇ, ਮੈਂ ਪਿੰਡ ਜਾ ਕੇ ਆਇਆ, ਘਰੇ ਤਾਇਆ ਜੀ ਨੂੰ ਮਿਲ ਕੇ ਕਹਿ ਕੇ ਆਇਆ ਵੀ ਯਾਰ ਉਹਨੂੰ ਕਹਿ ਵੀ ਆਪਦੇ ਦੋਸਤਾਂ ਮਿੱਤਰਾਂ ਪਿੱਛੇ ਖੜਨਾ ਪੈਂਦਾ, ਉਹਨੇ ਜੇ ਨਾਲ ਖੜਨ ਦੀ ਗੱਲ ਕੀਤੀ ਆ ਤਾਂ ਇਹਦੇ ਉਹਦਾ ਕੀ ਕਸੂਰ ਆ।
ਜੀ। ਹੂੰ। ਹੂੰ। ਹੂੰ।
ਤੇ ਚਲੋ ਇਸ ਗੱਲ ਤੋਂ ਸਿਆਣਪ ਸੀ ਉਹਦੇ 'ਚ, ਉਹਨੇ ਇਸ ਗੱਲ ਨੂੰ ਸਮਝ ਲਿਆ ਵੀ ਉਹਨੇ ਇਹ ਕਦਮ ਨਹੀਂ ਚੱਕਿਆ।
ਹੂੰ। ਹੂੰ।
ਤੇ ਉਹ ਮੈਨੂੰ ਇਹ ਚੀਜ਼ਾਂ ਦਾ ਅਫਸੋਸ ਹੈ ਕਿ ਜੇ ਮੈਂ ਬਚਾ ਸਕਦਾ ਸੀ। ਅੱਜ ਵੀ ਯਾਰ ਮੈਂ ਤਾਂ ਕਹਿੰਦਾ ਜਿੰਨੇ ਅੱਜ ਵੀ ਬੱਚੇ, ਜਿੰਨੇ ਵੀ ਨੌਜਵਾਨ ਇਸ ਪਾਸੇ ਤੁਰੇ ਹੋਏ ਆ ਨਾ ਯਾਰ, ਸਰਕਾਰਾਂ ਉਹਨਾਂ ਨੂੰ ਸਿੱਧੇ ਰਾਹ ਤੇ ਲਿਆਉਣ ਯਾਰ।
ਹੂੰ।
ਖਾੜਕੂਵਾਦ ਦੇ ਦੌਰਾਨ ਦੌਰ ਦੇ ਵਿੱਚੋਂ ਵੀ ਬਹੁਤ ਸਾਰੇ ਸਾਡੇ ਵੱਡੇ ਭਰਾ ਲਹਿਰ ਦੇ ਵਿੱਚੋਂ ਨਿਕਲ ਕੇ ਆਪਦਾ ਜੀਵਨ ਜਿਉ ਰਹੇ ਆ।
ਪਰ ਬਾਈ ਜਿਨ੍ਹਾਂ ਦੇ ਉੱਤੇ ਪੰਜਾਹ ਪੰਜਾਹ ਕਤਲਾਂ ਦੇ ਕੇਸ ਬੋਲਦੇ ਨੇ, ਕਿੰਨੇ ਕਿੰਨੇ ਸਾਲ ਉਹਨਾਂ ਨੂੰ ਜੇਲ੍ਹਾਂ 'ਚ ਬੈਠਿਆਂ ਹੋ ਗਏ, ਲੱਗਦਾ ਵੀ ਉਹਨਾਂ ਨੂੰ ਸਮਝਾਉਣ ਦੇ ਨਾਲ ਸੁਧਰ ਜਾਣਗੇ?
ਇਹ ਤਾਂ ਹਰ ਇਹ ਤਾਂ ਗੱਲ ਮਸਲਾ ਹੈ ਹੀ ਨਹੀਂ ਕਿ ਨਾ ਕੋਈ ਸਮਝੇ।
ਹੂੰ।
ਜਦੋਂ ਇੰਨੇ ਪਰਚਿਆਂ ਦੇ ਵਿੱਚ ਬੰਦਾ ਜਾ ਵੜੇ, ਜੀਵਨ ਇਹੋ ਜਿਹਾ ਕਰ ਲਵੇ, ਇਹੋ ਜਿਹੀਆਂ ਘਟਨਾਵਾਂ ਜ਼ਿੰਦਗੀ 'ਚ ਦੇਖ ਲਵੇ, ਤਾਂ ਉਹਦੇ ਲਈ ਤਾਂ ਸੁਧਰਨਾ ਬਹੁਤ ਸੌਖਾ ਹੁੰਦਾ, ਆਸਾਨ ਹੁੰਦਾ। ਉਹਨੂੰ ਕਿਨਾਰਾ ਪਤਾ ਲੱਗ ਚੁੱਕਿਆ ਹੁੰਦਾ। ਜਿਵੇਂ ਆਪਾਂ ਕਹਿੰਦੇ ਨੇ ਮੱਛੀ ਪੱਥਰ ਚੱਟ ਕੇ ਮੁੜਦੀ ਹੈ, ਉਦੋਂ ਪਤਾ ਲੱਗ ਜੇ ਵੀ ਇੱਥੋਂ ਗਾਂਹ ਹੈ ਨਹੀਂ ਕੁਛ, ਉਹ ਵਾਪਸ ਆ ਜਾਂਦੀ ਹੈ ਵੀ ਆਹੀ ਐਂਡ ਆ।
ਜੀ। ਹੂੰ।
ਤਾਂ ਇਸੇ ਤਰ੍ਹਾਂ ਹੀ ਹੈ ਜਦੋਂ ਬੰਦੇ ਨੂੰ ਜ਼ਿੰਦਗੀ ਦੇ ਵਿੱਚ ਇਹ ਚੀਜ਼ਾਂ ਦਾ ਪਤਾ ਲੱਗ ਜੇ ਵੀ ਆਹ ਚੀਜ਼ ਯਾਰ ਇਹਦਾ ਐਂਡ ਤਾਂ ਆਹੀ ਹੋਣਾ, ਅਖੀਰ ਇਹਦੀ ਇਹ ਆ ਵੀ ਮੌਤ ਆ।
ਹੂੰ।
ਇਹਦਾ ਤੁਸੀਂ ਮਾਰਤਾ ਤਾਂ ਵੀ ਮਰੇ ਹੋਏ ਹੋ, ਤੁਹਾਨੂੰ ਕੋਈ ਮਾਰ ਗਿਆ ਫਿਰ ਤਾਂ ਮਰੇ ਹੋਏ ਹੋ।
ਬਿਲਕੁਲ।